ਮੈਂ ਸਭ ਤੋਂ ਪਹਿਲਾਂ ਆਦਰਨੀय ਪ੍ਰਧਾਨ ਸਾਹਿਬਾਨ ਸਰਦਾਰ ਬਲਕਾਰ ਸਿੰਘ ਜੀ ਨੂੰ ਪੁੱਛਦਾ ਕਿ ਇਹਨਾਂ ਨੇ ਫਿਲਮ ਨਾਨਕ ਦੁਖੀਆ ਸਭ ਸੰਸਾਰ ਦੇਖੀ ਹੈ। ਫਿਲਮ ਦੇਖ ਕੇ ਆਪਣੇ ਸਮਾਜ ਨੂੰ, ਬੱਚਿਆਂ ਨੂੰ ਤੇ ਯੁਵਾ ਪੀੜ੍ਹੀ ਨੂੰ ਇਸ ਫਿਲਮ ਦੇ ਜ਼ਰੀਏ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਆਦਰਨੀय ਪ੍ਰਧਾਨ ਸਾਹਿਬਾਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਰਜਿੰਦਰ ਸਿੰਘ ਦਾ, ਇਹਨਾਂ ਸਮੂਹ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਕਿ ਸਮਾਜਿਕ ਕੁਰੀਤੀਆਂ, ਜੋ ਕਿ ਨਸ਼ੇ ਅਤੇ ਹੋਰ ਭਰੂਣ ਹੱਤਿਆ ਬਾਰੇ ਜੋ ਕਿ ਇਹਨਾਂ ਨੇ ਫਿਲਮ ਬਣਾਈ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਅਤੇ ਸਾਨੂੰ ਇਸ ਫਿਲਮ ਤੋਂ ਇਹੀ ਸੇਧ ਮਿਲਦੀ ਹੈ ਕਿ ਨਸ਼ਿਆਂ ਦੀ ਦਲਦਲ ਤੋਂ ਬਚਿਆ ਜਾਵੇ ਅਤੇ ਜੋ ਕਿ ਸਮਾਜਿਕ ਕੁਰੀਤੀਆਂ, ਜੋ ਵੀ ਗਲਤ ਕੰਮ ਹੁੰਦੇ ਨੇ, ਉਹਨਾਂ ਤੋਂ ਬਚਿਆ ਜਾਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ, ਸ਼ੁਕਰੀਆ। ਬਹੁਤ ਹੀ ਵਧੀਆ ਗੱਲ ਕੀਤੀ ਆਦਰਨੀय ਪ੍ਰਧਾਨ ਸਾਹਿਬਾਨ ਨੇ ਕਿ ਵਾਕਈ ਜਿਹੜੇ ਨਸ਼ੇ ਨੇ, ਇਹ ਘਰ ਦਾ ਸੁੱਖ ਚੈਨ ਸਭ ਕੁਝ ਬਰਬਾਦ ਕਰ ਦਿੰਦੇ ਨੇ, ਸਾਰਾ ਘਰ ਹੀ ਬਿਖਰ ਜਾਂਦਾ ਹੈ। ਸੋ ਬਹੁਤ ਹੀ ਵਧੀਆ ਗੱਲ ਕੀਤੀ ਹੈ ਜੀ। ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਆਦਰਨੀय ਸਰਦਾਰ ਗੁਰਵਿੰਦਰ ਸਿੰਘ ਜੀ ਖੜੇ। ਅਸੀਂ ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਨੇ ਫਿਲਮ ਦੇਖੀ ਨਾਨਕ ਦੁਖੀਆ ਸਭ ਸੰਸਾਰ, ਫਿਲਮ ਦੇਖ ਕੇ ਆਪਣੇ ਸਮਾਜ ਨੂੰ, ਬੱਚਿਆਂ ਨੂੰ ਤੇ ਯੁਵਾ ਪੀੜ੍ਹੀ ਨੂੰ ਇਸ ਫਿਲਮ ਦੇ ਜ਼ਰੀਏ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪਿਕਚਰ ਬਹੁਤ ਵਧੀਆ ਲੱਗੀ ਹੈ ਜੀ। ਨਸ਼ਿਆਂ ਕੇ ਬਾਰੇ ਮਾ ਸਭ ਕੁਛ ਮਾ ਦੱਸਿਆ ਗਿਆ ਜੀ। ਆਪਣੇ ਬੱਚਿਆਂ ਨੂੰ ਉਹੀ ਸਿੱਖਿਆ ਹੈ ਵੀ ਮਾਂ ਬਾਪਾਂ ਕੀ ਇੱਜ਼ਤ ਕਰੋ, ਬਿਰਧ ਆਸ਼ਰਮਾਂ ਨਾ ਬਚਾਓ। ਇਹੀ ਇਸ ਮਾ ਸਿੱਖਿਆ ਮਿਲ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ, ਸ਼ੁਕਰੀਆ। ਬੇਟਾ, ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਂ ਦੱਸੋ, ਤੁਹਾਡਾ ਨਾਂ ਕੀ ਹੈ?
ਨਵਜੋਤ ਕੌਰ।
ਨਵਜੋਤ ਕੌਰ, ਬੱਚੇ ਦੱਸੋ ਕਿ ਇਹ ਜਿਹੜੀ ਤੁਸੀਂ ਫਿਲਮ ਦੇਖੀ ਹੈ, ਇਸ ਫਿਲਮ ਦਾ ਨਾਂ ਕੀ ਹੈ?
ਨਾਨਕ ਦੁਖੀਆ ਸਭ ਸੰਸਾਰ।
ਬਹੁਤ ਵਧੀਆ, thank you ਬੱਚੇ, thank you. ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਜੀ।
ਬਵਨਪ੍ਰੀਤ ਸਿੰਘ।
ਬਵਨਪ੍ਰੀਤ ਸਿੰਘ, ਦੱਸੋ ਕਿ ਬਾਬਾ ਨਾਨਕ ਦੇਵ ਜੀ ਜਦੋਂ ਵਿਸ਼ਰਾਮ ਕਰ ਰਹੇ ਸੀ, ਉਹਨਾਂ ਦੇ ਚਿਹਰੇ ਤੇ ਧੁੱਪ ਪੈ ਰਹੀ ਸੀ, ਕਿਸ ਨੇ ਛਾਂ ਕੀਤੀ ਸੀ?
ਸੱਪ ਨੇ।
ਬਹੁਤ ਵਧੀਆ, ਤਾੜੀਆਂ ਹੋ ਜਾਣ ਬੱਚੇ ਦੇ ਲਈ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਖੁਸ਼ਪ੍ਰੀਤ ਕੌਰ।
ਖੁਸ਼ਪ੍ਰੀਤ ਕੌਰ, ਦੱਸੋ ਕਿ ਬਾਬਾ ਨਾਨਕ ਦੇਵ ਜੀ ਨੂੰ ਉਹਨਾਂ ਦੇ ਪਿਤਾ ਸ਼੍ਰੀ ਮਹਿਤਾ ਕਾਲੂ ਜੀ ਨੇ ਵੀਹ ਰੁਪਏ ਦਿੱਤੇ ਸੀ ਵਪਾਰ ਕਰਨ ਲਈ। ਬਾਬਾ ਨਾਨਕ ਦੇਵ ਜੀ ਨੇ ਉਹਨਾਂ ਵੀਹ ਰੁਪਈਆਂ ਦਾ ਕੀ ਕੀਤਾ, ਕਿਸ ਤਰ੍ਹਾਂ ਦਾ ਵਪਾਰ ਕੀਤਾ?
ਭੁੱਖੇ ਸਾਧੂ ਨੂੰ ਭੋਜਨ ਛਕਾਇਆ।
ਬਹੁਤ ਵਧੀਆ, ਤਾੜੀਆਂ ਹੋ ਜਾਣ ਬੱਚੇ ਦੇ ਲਈ। ਬਵਨਪ੍ਰੀਤ, ਦੱਸੋ ਕਿ ਇਸ ਫਿਲਮ ਦੇ ਵਿੱਚ ਬੱਚੀ ਹੈ ਕਿ ਜਿਹੜੀ ਆਪਣੇ ਵਿਗੜੇ ਹੋਏ ਸ਼ਰਾਬੀ ਬਾਪ ਨੂੰ ਸੁਧਾਰਦੀ ਹੈ, ਫਿਲਮ 'ਚ ਉਸ ਬੱਚੀ ਦਾ ਕੀ ਨਾਂ ਹੈ?
ਛਿੰਦੋ।
ਬਹੁਤ ਵਧੀਆ, ਤਾੜੀਆਂ ਹੋ ਜਾਣ ਬੱਚੇ ਦੇ ਲਈ। ਛਿੰਦੋ। ਬੱਚਾ ਗਾ ਛੋਟਾ, ਆਪਣੀ ਦਾਦੀ ਮਾਂ ਨੂੰ ਕਹਿੰਦਾ, ਮੈਨੂੰ ਭੁੱਖ ਲੱਗੀ ਹੈ, ਮੈਨੂੰ ਕੁਝ ਖਾਣ ਦੇ ਲਈ ਬਣਾ ਦਿਓ, ਮੇਰੇ ਢਿੱਡ ਵਿੱਚ ਛਾਲਾਂ ਮਾਰ ਰਿਹਾ। ਕੌਣ ਛਾਲਾਂ ਮਾਰਦਾ ਹੈ?
ਬਿੱਲੀਆਂ।
ਬਿੱਲੀਆਂ, ਬਹੁਤ ਵਧੀਆ, ਬਹੁਤ ਵਧੀਆ, ਬਿੱਲੀਆਂ ਛਾਲਾਂ ਮਾਰਦੀਆਂ। ਵੈਸੇ ਵੀ ਦੇਖੋ, ਜੇ ਭੁੱਖ ਲੱਗੀ ਹੋਵੇ ਤਾਂ ਢਿੱਡ 'ਚ ਚੂਹੇ ਹੀ ਛਾਲਾਂ ਮਾਰਦੇ ਨੇ, ਪਰ ਉਹ ਛੋਟਾ ਬੱਚਾ ਸੀ, ਆਪਣੀ ਦਾਦੀ ਨਾਲ ਮਸਕਰੀ ਕਰ ਰਿਹਾ ਸੀ ਬੈਠਾ, ਇਸ ਲਈ ਉਹ ਕਹਿੰਦਾ ਮੇਰੇ ਢਿੱਡ ਵਿੱਚ ਬਿੱਲੀਆਂ ਛਾਲਾਂ ਮਾਰਦੀਆਂ। ਕਿਰਨਜੋਤ ਕੌਰ, ਦੱਸੋ ਕਿ ਇਸ ਫਿਲਮ ਦੇ ਵਿੱਚ ਜਿਹੜਾ ਸ਼ਰਾਬੀ ਦਾ ਰੋਲ ਅਦਾ ਕਰ ਰਿਹਾ ਹੈ, ਫਿਲਮ 'ਚ ਉਸ ਦਾ ਕੀ ਨਾਂ ਹੈ?
ਧੰਨਾ।
ਧੰਨਾ, ਬਹੁਤ ਵਧੀਆ, ਤਾੜੀਆਂ ਹੋ ਜਾਣ, ਬਹੁਤ ਵਧੀਆ। ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਂ ਦੱਸੋ।
ਲਵਲੀਨ ਕੌਰ।
ਲਵਲੀਨ ਕੌਰ, ਦੱਸੋ ਕਿ ਸ਼ਰਵਣ ਕੁਮਾਰ ਆਪਣੇ ਮਾਤਾ ਪਿਤਾ ਨੂੰ ਜਿਹੜੀ ਚੀਜ਼ 'ਚ ਬਿਠਾ ਕੇ ਤੀਰਥ ਸਥਾਨਾਂ ਤੇ ਲੈ ਕੇ ਗਿਆ ਸੀ, ਪੰਜਾਬੀ ਦੇ ਵਿੱਚ ਆਪਾਂ ਉਸ ਨੂੰ ਕੀ ਕਹਿੰਦੇ ਆ?
ਵੈਂਗੀ।
ਵੈਂਗੀ ਕਹਿੰਦੇ ਜੀ। ਬਹੁਤ ਵਧੀਆ, thank you ਬੱਚੇ, thank you, ਵਧੀਆ। ਸੋ ਇਸ ਦੇ ਨਾਲ ਹੀ ਮੈਂ ਆਦਰਨੀय ਪ੍ਰਧਾਨ ਸਾਹਿਬਾਨ ਸਰਦਾਰ ਬਲਕਾਰ ਸਿੰਘ ਜੀ ਦਾ, ਆਦਰਨੀय ਕਮੇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ ਦਾ ਤੇ ਆਈਆਂ ਹੋਈਆਂ ਸਾਰੀਆਂ ਹੀ ਸੰਗਤਾਂ ਦਾ ਗੁਰ ਕਿਰਪਾ ਮੂਵੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। Thank you, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ।